ਚੌਥੀ ਉਦਾਸੀ ਤੋਂ ਵਾਪਿਸ ਆਉਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਮੁਸਕਰਾ ਕੇ ਪੁੱਛਿਆ, ਮਰਦਾਨਿਆ, ਤੂੰ ਬਾਰ-ਬਾਰ ਕਹਿਣਾ ਹੈ ਮੈਂ ਆਪਣੇ ਘਰ ਜਾਣਾ ਹੈ, ਮੈਂ ਆਪਣੇ ਘਰ ਜਾਣਾ ਹੈ, ਭੇਜ ਦਈਏ ਤੈਨੂੰ ਤੇਰੇ ਘਰ? ਭਾਈ ਮਰਦਾਨਾ ਜੀ ਗੁਰੂ ਜੀ ਦਾ ਭਾਵ ਸਮਝ ਗਏ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ, ਮੈਂ ਤੁਹਾਡੇ ਨਾਲ ਹੀ ਜਾਣਾ ਹੈ। ਗੁਰੂ ਜੀ ਨੇ ਕਿਹਾ, ਨਹੀਂ ਮਰਦਾਨਿਆ, ਤੂੰ ਸਾਡੇ ਤੋਂ ਪਹਿਲੇ ਜਾਣਾ ਹੈ। ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਅਫਗਾਨਿਸਤਾਨ ਦੇ ਕੁਰਮ ਦਰਿਆ ਦੇ ਕਿਨਾਰੇ ਕੁਰਮ ਨਗਰ ਦੇ ਵਿੱਚ ਹੋਇਆ। ਅਕਾਲ ਚਲਾਣੇ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ, ਤੁਹਾਡੇ ਅਕਾਲ ਚਲਾਣੇ ਤੋਂ ਬਾਅਦ ਤੁਹਾਡਾ ਸੰਸਕਾਰ ਤੁਹਾਡੇ ਧਰਮ ਦੇ ਮੁਤਾਬਕ ਦੇਹ ਨੂੰ ਦਫਨ ਕਰਕੇ ਕਬਰ ਬਣਾ ਦਈਏ? ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਮੇਰੀ ਆਤਮਾ ਸਰੀਰ ਰੂਪੀ ਸਮਾਧ ਦੇ ਵਿੱਚੋਂ ਨਿਕਲ ਜਾਵੇਗੀ, ਫਿਰ ਉਸ ਨੂੰ ਪੱਥਰਾਂ ਦੀ ਸਮਾਧ ਦੇ ਵਿੱਚ ਬੰਦ ਨਾ ਕਰਿਓ। ਭਾਈ ਮਰਦਾਨਾ ਜੀ ਆਪਣੇ ਅਖੀਰੀ ਸਵਾਸ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਤਿਆਗ ਕੇ।